ਦੇਖਣ ਜੇ 2 ਰੁਪਏ ਬੜਾ ਮਾਮੂਲੀ ਜਿਹਾ ਮਾਊਂਟ ਲੱਗਦਾ ਪਰ ਜਿਸ ਘਰ ਦੇ ਵਿੱਚ ਰੋਜ਼ ਦਾ 5-6 ਕਿਲੋ ਦੁੱਧ ਆਂਦਾ ਵਾ ਉਹਦਾ 10-12 ਰੁਪਏ ਰੋਜ਼ ਦਾ ਦੇਖੀਏ ਤੇ ਮਹੀਨੇ ਦੇ ਵਿੱਚ 4-500 ਰੁਪਏ ਦਾ ਜਦੋਂ ਫਰਕ ਪੈਂਦਾ ਉਹ ਆਮ ਬੰਦੇ ਦੇ ਬਜਟ ਦੇ ਉੱਪਰ ਉਹਦਾ ਬੜਾ ਇਫੈਕਟ ਹੈ ਦੁੱਧ ਇੱਕ ਐਸੀ ਰਿਕੁਆਇਰਮੈਂਟ ਹੈ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੁੱਧ ਦੀ ਚਾਹੀਦਾ ਵਾ ਵੱਡਿਆਂ ਨੂੰ ਵੀ ਦੁੱਧ ਦੀ ਜ਼ਰੂਰਤ ਹੁੰਦੀ ਹੈ ਕਦੇ ਕੋਈ ਗੈਸਟ ਆ ਜਾਂਦਾ ਚਾਹ ਪਾਣੀ ਵਾਸਤੇ ਵੀ ਦੁੱਧ ਦੀ ਜ਼ਰੂਰਤ ਪੰਦੀ ਹੈ ਇਸ ਕਰਕੇ ਜਿਹੜਾ ਇਹ ਕੀਮਤ ਹੈ ਇਹਦਾ ਜਿਹੜਾ ਅਸਰ ਤੇ ਜਰੂਰ ਪੰਦਾ ਹੈਗਾ ਵਾ ਆਮ ਬੰਦੇ ਦੀ ਪਾਕਟ ਦੇ ਉੱਪਰ ਇਹਦਾ ਅਸਰ ਜਰੂਰ ਪੰਦਾ ਹੈਗਾ ਵਾ ਨੋਮੀਨਲੀ ਸਹੀ ਅਸਰ ਜਰੂਰ ਪੰਦਾ ਲੇਕਿਨ ਕੀ ਲੱਗਦਾ ਪਈ ਕਿਉਂ ਦੁੱਧ ਦੀਆਂ ਕੀਮਤਾਂ ਵੱਧ ਗਈਆਂ ਸਰ ਪਿਛਲੇ ਦਿਨਾਂ 'ਚ ਦੇਖਣ ਨੂੰ ਆ ਰਿਹਾ ਹਰ ਵਾਰੀ ਸਾਲ ਦੇ ਵਿੱਚ 2-3 ਵਾਰੀ ਜਿਹੜੀਆਂ ਦੁੱਧ ਦੀਆਂ ਕੀਮਤਾਂ ਵੱਧ ਜਾਂਦੀਆਂ ਪਿਛਲੇ ਦਿਨਾਂ 'ਚ ਸਰਕਾਰ ਵੱਲੋਂ ਜਿਹੜਾ ਡਾਟਾ ਰਿਲੀਜ਼ ਹੋਇਆ ਉਹਦੇ 'ਚ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੇ ਵਿੱਚ ਡੇਰੀ ਫਾਰਮਿੰਗ ਦਾ ਧੰਦਾ ਲੋਕ ਛੱਡ ਗਏ ਕਿਸਾਨ ਜਾਂ ਦੂਜੇ ਬੰਦੇ ਜਿਹੜੇ ਡੇਰੀ ਫਾਰਮਿੰਗ ਤੇ ਬਿਜ਼ਨਸ ਚ ਹੀ ਉਹ ਛੱਡ ਰਹੇ ਨੇ ਪੰਜਾਬ ਦੇ ਵਿੱਚ گاਵਾں ਤੇ ਮੱਜਾਂ ਦੀ ਜਿਹੜੀ ਤਦਾਦ ਹੈ ਗਿਣਤੀ ਜਿਹੜੀ ਆ ਘਟ ਰਹੀ ਆ ਔਰ ਕਾਫੀ ਵੱਡੀ ਗਿਣਤੀ ਜੇ ਇੱਕ ਘਟ ਰਹੀ ਆ ਉਹਦਾ ਇੱਕ ਕਾਰਨ ਜਿਹੜਾ ਮੁੱਖ ਕਾਰਨ ਜਿਹੜਾ ਅਸੀਂ ਦੇਖਦੇ ਆ ਜਾਂ ਨਿਊਜ਼ 'ਚ ਪੜੀਦਾ ਵਾ ਉਹ ਇਹੋ ਹੀ ਹੈਗਾ ਕਿ ਜਿਹੜਾ ਪਸ਼ੂਆਂ ਦਾ ਚਾਰਾ ਜਾਂ ਚੋਕਰ ਜਿਹੜਾ ਵੀ ਆਪਾਂ ਉਹ ਡੇਰੀ ਫਾਰਮਿੰਗ ਵਾਲਾ ਆਪਣੇ ਡੰਗਰਾਂ ਨੂੰ ਪਾਉਂਦਾ ਵਾ ਜਿਹਦੇ ਨਾਲ ਉਹਦੀ ਦੁੱਧ ਦੀ ਪੈਦਾਵਾਰ ਵਧਦੀ ਆ ਉਹਦੀਆਂ ਕੀਮਤਾਂ ਜਿਹੜੀਆਂ ਬਹੁਤ ਵੱਧ ਰਹੀਆਂ ਵਾ ਉਹਦੇ ਦੇ ਉੱਪਰ ਉਹਨੂੰ ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈਗੀ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਡੇਰੀ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ ਸਰਕਾਰ ਵੱਲੋਂ ਇੱਕ ਸਬਸਿਡੀ ਦਿੱਤੀ ਜਾਵੇ ਲੋਕਾਂ ਨੂੰ ਅਨਕਰੇ ਕੀਤਾ ਜਾਵੇ ਕਿ ਤੁਸੀਂ ਡੇਰੀ ਫਾਰਮਿੰਗ ਦੇ ਬਿਜ਼ਨਸ ਤੇ ਜਾਓ ਸਰਕਾਰ ਜਿਵੇਂ ਕਿਸਾਨਾਂ ਨੂੰ ਖਾਦਾਂ ਦੇ ਉੱਪਰ ਸਬਸਿਡੀ ਮਿਲਦੀ ਹੈ ਸਬਸਿਡੀ ਨੂੰ ਵਧਾਣ ਦੇ ਉੱਪਰ ਆਲੇ ਕਰਨੇ ਚਾਹੀਦੇ ਹੈ ਕਰਨੇ ਚਾਹੀਦੇ ਹੈ ਔਰ ਜਿਹੜਾ ਬੰਦਾ ਡੇਰੀ ਫਾਰਮਿੰਗ ਦੇ ਬਿਜ਼ਨਸ ਆ ਉਹਨੂੰ ਇਹ ਚਾਰਾ ਜਾਂ ਚੋਕਰ ਜਿਹੜੀਆਂ ਵੀ ਉਹਨੂੰ ਡੰਗਰਾ ਵਾਸਤੇ ਚਾਹੀਦੀਆਂ ਉਹ ਉਹਨੂੰ ਘੱਟ ਰੇਟ ਤੇ ਉਪਲਬਧ ਕਰਾਈਆਂ ਜਾਂ ਤਾਂ ਕਿ ਉਹਨੂੰ ਵੀ ਉਸ ਧੰਦੇ ਦੇ ਵਿੱਚ ਕੁਝ ਪ੍ਰਾਫਿਟ ਮਿਲੇ ਤੇ ਫੇਰ ਹੀ ਉਹ ਉਸ ਧੰਦੇ ਦੇ ਵਿੱਚ ਟਿਕੇਗਾ ਨਹੀਂ ਤੇ ਆਮ ਜਿਹਾ ਡੇਰੀ ਫਾਰਮਿੰਗ ਲੋਕੀ ਛੱਡ ਕੇ ਮੁਰਗੀ ਪਾਲਣ ਬੱਕਰੀਆਂ ਤੇ ਹੋਰ ਧੰਦਿਆਂ ਦੇ ਵਿੱਚ ਜਾ ਰਹੇ ਹੈਗੇ ਕਟਦੀ ਜਾਏਗੀ ਕਟਦੀ ਜਾਏਗੀ ਅੱਧਾ ਕਟਦੀ ਜਾਏਗੀ ਡੰਗਰ ਬਿਲਕੁਲ ਠੀਕ ਹਲ ਸਰ ਮੇਰਾ ਨਾਂ ਪਪਿੰਦਸਾਂਗੇ ਦੋ ਦਿਨ ਕਿੰਨਾ ਵਜ਼ਨ ਨਾਲ ਥੋੜਾ ਬਸਾ ਫਰਕ ਤਾਂ ਜ਼ਰੂਰ ਪੈਂਦਾ ਹੈ ਪਰ ਲੋਕਾਂ ਦੇ ਦੁੱਧ ਦੀ ਜਰੂਰਤ ਹੋਣ ਕਰਕੇ ਭਾਏ ਨੂੰ ਮਜਬੂਰੀ ਵਸ ਕਰ ਲਈਏ ਜਾਂ ਕਿਦਾਂ ਵੀ ਆ ਦੁੱਧ ਲੈਣ ਦੀ ਜਰੂਰਤ ਹੁੰਦੀ ਹੈ ਘਰ ਤੇ ਖਪਤ ਚ ਨਹੀਂ ਹੁੰਦੀ ਆ ਜੇ ਨਹੀਂ ਹੁੰਦੀ ਆ ਦੋ ਚਾਰ ਦਿਨ ਬੱਜਰੇ ਦੇ ਹਿਸਾਬ ਨਾਲ ਉਹ ਮਹਿਸੂਸ ਕਰਦੇ ਨੇ ਮੁਰਕੇ ਪਤਾ ਹੈ ਚੋਲ ਹੋ ਜਾਂਦੇ ਨੇ ਉਹ ਦੁੱਧ ਰੁਟੀਨ ਤੇ ਆਪਣਾ ਜਿੰਨਾ ਕਿ ਦੁੱਧ ਚਾਹੀਦਾ ਹੁੰਦਾ ਲੈ ਜਾਂਦੇ ਨੇ ਸਾਨੂੰ ਥੋੜੀ ਜੀ ਤਕਲੀਫ ਜਰੂਰ ਹੁੰਦੀ ਹੈ ਵੀ ਦੋ ਚਾਰ ਦਿਨ ਸਾਡੀ ਡਿਮਾਂਡ ਘਟਦੀ ਆ ਬਾਕੀ ਦੋ ਚਾਰ ਦਿਨ ਤੋਂ ਬਾਅਦ ਰੈਗੂਲਰ ਹੋ ਹੀ ਜਾਂਦੀ ਆ ਜਿੱਦਾਂ ਪ੍ਰੋਡਕਸ਼ਨ ਕੱਟੀ ਜਾ ਰਹੀ ਹੈ ਡੇਰੀ ਫਾਰਮਿੰਗ ਲੋਕੀ ਖੜਦੇ ਜਾ ਰਿਹਾ ਹੈ ਸਪਲਾਈ ਤੇ ਵੀ ਕੋਈ ਫਰਕ ਪਿਆ ਸਪਲਾਈ ਪੂਰੀ ਆ ਰਹੀ ਹੈ ਵਿੱਚ ਨਹੀਂ ਸਪਲਾਈ ਦੁੱਧ ਦੀ ਤੇ ਪੂਰੀ ਆ ਰਹੀ ਹੈ ਜੀ ਦੁੱਧ ਤੇ ਜਿਸ ਪ੍ਰਾਈਵੇਟ ਤੇ ਕੋਈ ਸਾਨੂੰ ਦਿੱਕਤ ਨਹੀਂ ਮਹਿਸੂਸ ਹੁੰਦੀ ਆ ਜਿੰਨੀ ਡਿਮਾਂਡ ਕਰਦੇ ਆ ਸਾਨੂੰ ਉਹਨਾਂ ਦਾ ਦੁੱਧ ਮਿਲ ਲੈਂਦਾ ਜੋ ਵੀ ਪਦਾਰਥ ਦੀ ਡਿਮਾਂਡ ਕਰਦੇ ਆ ਲੱਗਦਾ ਨਹੀਂ ਕਿ ਜਿੰਨੀ ਕੀਮਤ ਲੋਕਾਂ ਨੂੰ ਬੇਅਰ ਕਰਨੀ ਪੈਂਦੀ ਹੈ ਤੇ ਸਾਨੂੰ ਉਸ ਹਰ ਨਾਲ ਕਿਵੇਂ ਨਹੀਂ ਮਿਲਦੀ ਜਿਹੜੇ ਪ੍ਰੋਡਕਟ ਕਰਦੇ ਆ ਦੁੱਧ ਪ੍ਰੋਡਕਸ਼ਨ ਕਰਦੇ ਆ ਉਹਨਾਂ ਨੂੰ ਉਹਨਾਂ ਕੀਮਤ ਨੇ ਮਿਲਦੀ ਦੇਖੋ ਜੀ ਕਿਸਾਨਾਂ ਨਾਲ ਵੀ ਕਈ ਵਾਰੀ ਗੱਲਬਾਤ ਆਉਂਦੇ ਨੇ ਉਹ ਗੱਲ ਕਰਦੇ ਨੇ ਕਹਿੰਦੇ ਕਿ ਸਾਨੂੰ ਦੁੱਧ ਦੀ ਕੀਮਤ ਉਹ ਨਹੀਂ ਮਿਲਦੀ ਜੋ ਤੋਂ ਫਿਰ ਕਿਸਾਨ ਵੀ ਮਿਲਕ ਫਾਰਮ ਜਿਹੜੇ ਦੁੱਧ ਪਾਉਂਦੇ ਨੇ ਥੋੜੇ ਬਹੁਤ ਉਹ ਘੱਟ ਕਰਦੇ ਨੇ ਫਿਰ ਇਹਨਾਂ ਨੂੰ ਦੁੱਧ ਦਾ ਰੇਟ ਵਧਾਉਣਾ ਪੈਂਦਾ ਜਦੋਂ ਉਹਨਾਂ ਕਿਸਾਨਾਂ ਨੂੰ ਦੁੱਧ ਦੇਣਾ ਪੈਂਦਾ ਵਾ ਜੇ ਰੇਟ ਵਧਾ ਕੇ ਫਿਰ ਇਹਨਾਂ ਨੂੰ ਮਜਬੂਰ ਆਪਣੇ ਵੀ ਰੇਟ ਥੋੜਾ ਜਿਹਾ ਵਧਾਣੇ ਪੈਂਦਾ ਤੇ ਸਿਰਫ ਦੁੱਧ ਦੀ ਕੀਮਤ ਵਧੀ ਹੈ ਜਾਂ ਜਿਹੜੇ ਦੂਜੇ ਪ੍ਰੋਜੈਕਟ ਹੈ ਜਿੱਦਾਂ ਰਸੀ ਹੋ ਗਿਆ ਖੀਰ ਹੋ ਗਿਆ ਉਹਨਾਂ ਦੀ ਵੀ ਫਿਲਹਾਲ ਤੇ ਦੁੱਧ ਦੀ ਕੀਮਤ ਹੀ ਵਧੀ ਹੈ ટાઈમ ટુ ટાઈમ જ એ દુધા વાત બાદ દુર પ્રોડક્ટ રેટ વધુ